ਗੁਰਾਇਆ ਪੁਲਿਸ ਨੇ ਇੱਕ ਵਿਅਕਤੀ ਨੂੰ ਹੈਰੋਇਨ ਅਤੇ ਮੋਟਰਸਾਈਕਲ ਸਮੇਤ ਗ੍ਰਿਫਤਾਰ ਕੀਤਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਐਸਐਚਓ ਗੁਰਾਇਆ ਸਿਕੰਦਰ ਸਿੰਘ ਵਿਰਕ ਨੇ ਦੱਸਿਆ, ਏਐਸਆਈ ਬਾਬਾ ਸਿੰਘ ਨੇ ਸਮੇਤ ਪੁਲਿਸ ਪਾਰਟੀ ਦੌਰਾਨੇ ਗਸ਼ਤ ਗੁਰਾਇਆ ਦੇ ਮਾਹਲਾ ਗੇਟ ਤੋਂ ਬਘੇਲੂ ਰਾਮ ਉਰਫ ਬਘੇਲ ਪੁੱਤਰ ਪੋਲਨ ਰਾਮ ਵਾਸੀ ਗੁਰਾਇਆ ਨੂੰ ਤੀਹ ਗ੍ਰਾਮ ਹੈਰੋਇਨ ਅਤੇ ਇੱਕ ਸਪਲੈਂਡਰ ਮੋਟਰਸਾਈਕਲ ਸਮੇਤ ਗ੍ਰਿਫਤਾਰ ਕੀਤਾ ਹੈ। ਐਸਐਚਓ ਵਿਰਕ ਨੇ ਦੱਸਿਆ, ਇਸ ਉੱਪਰ ਪਹਿਲਾਂ ਵੀ ਵੱਖ-ਵੱਖ ਥਾਣਿਆਂ, ਜਿਨ੍ਹਾਂ ਵਿੱਚ ਦੋ ਥਾਣਾ ਫਿਲੌਰ ਅਤੇ ਇੱਕ ਥਾਣਾ ਲੁਧਿਆਣਾ ਵਿੱਚ ਐਨਡੀਪੀਐਸ ਐਕਟ ਦਾ ਮਾਮਲਾ ਦਰਜ ਹੈ, ਜੋ ਜ਼ਮਾਨਤ ਤੇ ਆਇਆ ਹੋਇਆ ਹੈ। ਉਨ੍ਹਾਂ ਦੱਸਿਆ, ਇਸ ਦੀ ਜਾਂਚ ਕੀਤੀ ਜਾ ਰਹੀ ਹੈ ਕਿ ਇਹ ਹੈਰੋਇਨ ਕਿੱਥੋਂ ਲੈ ਕੇ ਆਇਆ ਸੀ, ਅੱਗੇ ਕਿਸ ਨੂੰ ਵੇਚਣੀ ਸੀ ਅਤੇ ਇਹ ਇੱਥੇ ਆਪਣੇ ਪਰਿਵਾਰ ਨਾਲ ਕਿਰਾਏ ਦੇ ਮਕਾਨ ਤੇ ਰਹਿ ਰਿਹਾ ਹੈ ਜਾਂ ਇਸ ਦਾ ਆਪਣਾ ਹੈ। ਇਸ ਦੇ ਖਿਲਾਫ ਥਾਣਾ ਗੁਰਾਇਆ ਵਿੱਚ ਐਨਡੀਪੀਐਸ ਐਕਟ ਦਾ ਮਾਮਲਾ ਦਰਜ ਕਰਕੇ ਇਸ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਸ ਦਾ ਰਿਮਾਂਡ ਹਾਸਲ ਕੀਤਾ ਜਾ ਰਿਹਾ ਹੈ, ਜਿਸ ਤੋਂ ਹੋਰ ਪੁੱਛਗਿੱਛ ਜਾਰੀ ਹੈ।
ਹਾਂਜੀ ਸਰ, ਦੱਸੋ ਜੀ, ਜਿਹੜਾ ਇੱਕ ਅ, ਬੰਦਾ ਫੜਿਆ ਜੀ, ਕੀ ਮਾਮਲਾ ਸਾਰਾ?
ਇਹ ਮਾਨਯੋਗ ਐਸਐਸਪੀ ਸਾਹਿਬ ਜਲੰਧਰ ਦਿਹਾਤੀ ਸਰਦਾਰ ਹਰਵਿੰਦਰ ਸਿੰਘ ਵਿਰਕ ਔਰ ਸ਼੍ਰੀ ਭਰਤ ਮਸੀਹ ਜੀ ਡੀਐਸਪੀ ਫਿਲੌਰ ਦੀ ਰਹਿਨੁਮਾਈ ਹੇਠ ਜੋ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਖਿਲਾਫ ਜਿਹੜੀ ਆ ਉਹ ਜੰਗੀ ਪੱਧਰ ਤੇ ਮੁਹਿੰਮ ਜਿਹੜੀ ਚਲਾਈ ਹੋਈ ਆ, ਉਸ ਟਾਈਮ ਸਾਨੂੰ ਜਿਹੜੀ ਵੱਡੀ ਸਫਲਤਾ ਹਾਸਲ ਹੋਈ ਜਦੋਂ ਇੱਕ ਬਘੇਲ ਰਾਮ ਉਰਫ ਬਘੇਲਾ, ਇਹ ਆਪਣੇ ਇੱਥੋਂ ਦਾ ਰਹਿਣ ਵਾਲਾ ਹੈਗਾ, ਮਾਹਲਾ ਗੇਟ ਦੇ ਲਾਗੇ ਰਹਿੰਦਾ ਹੈਗਾ। ਇਹ ਨਸ਼ੇ ਦਾ ਕਾਰੋਬਾਰ ਕਰਦਾ ਤੇ ਜਿਹੜਾ ਇਹ ਨਸ਼ਾ ਵੇਚ ਰਿਹਾ ਸੀਗਾ, ਜਿਹਨੂੰ ਉੱਥੇ ਛਾਪਾਮਾਰੀ ਕਰਕੇ ਜਿਹੜਾ ਉੱਥੋਂ ਇਹਨੂੰ ਗ੍ਰਿਫਤਾਰ ਕਰ ਲਿਆ। ਗ੍ਰਿਫਤਾਰ ਕਰਕੇ ਇਹਦੇ ਖਿਲਾਫ ਜਿਹੜਾ ਮੁਕੱਦਮਾ ਨੰਬਰ ਉਨਤਾਲੀ ਤੇਰਾਂ ਦੋ ਛੱਬੀ ਇੱਕੀ ਇਕਾਹਠ ਪਚਾਸੀ ਅਧੀਨ ਜਿਹੜਾ ਉਹ ਦਰਜ ਕਰਕੇ ਇਹਦੇ ਕੋਲੋਂ ਤੀਹ ਗ੍ਰਾਮ ਜਿਹੜੀ ਉਹ ਹੈਰੋਇਨ ਇਹ ਬਰਾਮਦ ਕੀਤੀ ਹੈ ਜੀ।
ਇਹ ਤੋਂ ਪਹਿਲਾਂ ਵੀ ਹੈਗਾ ਜੀ ਰਿਕਾਰਡ ਇਹਦਾ?
ਇਹਦੇ ਖਿਲਾਫ ਪਹਿਲੋਂ ਵੀ ਵੱਖ-ਵੱਖ ਥਾਣਿਆਂ ਵਿੱਚ ਤਿੰਨ ਮੁਕੱਦਮੇ ਦਰਜ ਨੇ। ਇਹ ਕਾਫੀ ਸਮੇਂ ਤੋਂ ਹੀ ਨਸ਼ੇ ਦਾ ਕੰਮ ਕਰਦਾ ਸੀਗਾ। ਪਹਿਲੋਂ ਇਹ ਤਲਵੰਡੀ ਰਹਿੰਦਾ ਸੀਗਾ, ਆਪਣੇ ਇਹ ਲੁਧਿਆਣੇ 'ਚ ਪੈਂਦਾ ਪਿੰਡ ਦਰਿਆ ਦੇ ਲਾਗੇ, ਉੱਥੇ ਕੰਮ ਕਰਦਾ ਸੀ। ਉੱਥੋਂ ਫਿਰ ਜਦੋਂ ਪੁਲਿਸ ਨੇ ਇੱਥੇ ਰੇਡ ਅ, ਪਰਚੇ ਦਰਜ ਕੀਤੇ ਤੇ ਡਰਦਾ ਮਾਰਾ ਇੱਥੇ ਮਾਹਲਾ ਆ ਕੇ ਰਹਿਣ ਲੱਗ ਪਿਆ ਤੇ ਹੁਣ ਸਾਨੂੰ ਪਤਾ ਲੱਗਾ ਵੀ ਇੱਥੇ ਆ ਕੇ ਵੀ ਇਹੀ ਧੰਦਾ ਇਹਨੇ ਅਪਣਾਤਾ ਆ, ਜੇ ਰੇਡ ਕਰਕੇ ਜਿਹੜੀ ਇਹਦੇ ਕੋਲ ਇਹ ਬਰਾਮਦੀ ਕੀਤੀ ਹੈ।
ਪਹਿਲੇ ਸਰ ਜਿਹੜੇ ਤਿੰਨ ਮਾਮਲੇ ਆ, ਉਹ ਵੀ ਐਨਡੀਪੀਐਸ ਦੇ ਆ ਜਾਂ ਹੋਰ ਹੈ ਜੀ ਉਹ?
ਨਹੀਂ, ਸਾਰੇ ਮੁਕੱਦਮੇ ਐਨਡੀਪੀਐਸ ਦੇ ਤਿੰਨੇ ਦੇ ਤਿੰਨੇ ਇੱਥੇ ਐਨਡੀ ਦੇ ਮੁਕੱਦਮੇ ਦਰਜ ਹੈ ਜੀ।
ਇਹ ਜ਼ਮਾਨਤ ਤੇ ਆਇਆ ਹੋਇਆ ਜੀ?
ਹਾਂ, ਉੱਥੋਂ ਇਹ ਜ਼ਮਾਨਤ ਤੇ ਆਇਆ ਹੈਗਾ ਔਰ ਹੋਰ ਵੀ ਪਤਾ ਲਾਉਂਦੇ ਵੀ ਕਿੱਥੇ ਕਿਹਨੂੰ ਇਹ ਸਮਾਨ ਦਿੰਦਾ ਸੀਗਾ ਔਰ ਕਿੱਥੋਂ ਲੈ ਕੇ ਆਉਂਦਾ ਸੀ। ਪੂਰੇ ਡੂੰਘਾਈ ਨਾਲ ਇਹਦੀ ਜਿਹੜੀ ਤਫਤੀਸ਼ ਕਰਦੇ ਆ।
ਜਿਹੜਾ ਇਹ ਇਹਦਾ ਆਪਣਾ ਮਕਾਨ ਹੈ ਜਾਂ ਕਿਰਾਏ ਤੇ ਰਹਿੰਦਾ ਇੱਥੇ?
ਇਹ ਕਰਦੇ ਵੈਰੀਫਾਈ ਕਰਦੇ ਆ, ਇਹਦੇ ਕੋਲੋਂ ਕਰਨ ਦੇ ਪੁੱਛਗਿੱਛ ਵੀ ਮਕਾਨ ਕਿਹਦਾ ਆ, ਜਿਹਦਾ ਮਕਾਨ ਹੈਗਾ ਜੇ ਉਹਨੇ ਰੱਖਿਆ ਤੇ ਉਹ ਕਿਸ ਬਣਾ ਦੇ ਰੱਖਿਆ, ਜੇ ਉਹ ਕਿਰਾਏਦਾਰ ਵੀ ਰੱਖਿਆ ਤੇ ਦੱਸਿਆ ਨਹੀਂ ਪੁਲਿਸ ਨੂੰ, ਉਹਦੇ ਖਿਲਾਫ ਵੀ ਕਾਰਵਾਈ ਕਰਾਂਗੇ।
ਇਹ ਪਰਿਵਾਰ ਨਾਲ ਰਹਿੰਦਾ ਜਾਂ ਇਕੱਲਾ ਹੈ ਜੀ ਇੱਥੇ?
ਨਹੀਂ, ਇਹਦਾ ਪੂਰਾ ਪਰਿਵਾਰ ਇੱਥੇ ਰਹਿ ਰਿਹਾ, ਪੂਰਾ ਪਰਿਵਾਰ।
ਤੇ ਕਿੱਧਰਲਾ ਜੀ, ਬੇਸਿਕਲੀ ਕਿੱਧਰਲਾ ਇਹਦਾ ਪਿਛੋਕੜ ਕਿੱਥੇ ਦਾ?
ਇਹ ਬੇਸਿਕਲੀ ਬਰੇਲੀ ਸਾਈਡ ਰਹਿਣ ਵਾਲਾ, ਬਰੇਲੀ ਤੋਂ।
ਯੂਪੀ ਦਾ?
ਹਾਂ, ਯੂਪੀ ਦਾ ਰਹਿਣ ਵਾਲਾ।
ਤੇ ਇਹ ਇਹ ਪੀਓ ਤਾਂ ਨਹੀਂ ਚੱਲਦਾ ਕਿਸੇ ਕੇਸ ਦੇ ਵਿੱਚ ਜਾਂ ਇਹ ਜ਼ਮਾਨਤ ਤੇ ਹੀ ਚੱਲਦਾ ਵਾ?
ਕਰਦੇ, ਵੈਰੀਫਾਈ ਕਰਦੇ, ਉੱਥੋਂ ਨਾ ਥਾਣੇ ਤੋਂ ਪਤਾ ਕਰਾਉਂਦੇ ਆ, ਜਿਹੜਾ ਥਾਣਾ ਪੈਂਦਾ ਮੁਤਲਕਾ ਤਲਵੰਡੀ ਪਿੰਡ ਨੂੰ, ਉੱਥੋਂ ਵੀ ਅ, ਪਤਾ ਕਰਾਉਂਦੇ ਪੀਓ ਨਹੀਂ ਹੈਗਾ। ਜੇ ਪੀਓ ਹੋਇਆ ਤਾਂ ਉਹਨਾਂ ਨੂੰ ਵੀ ਇਨਫੋਰਮ ਕਰਾਂਗੇ।